ਕੇਂਦਰ ਸਰਕਾਰ ਵੱਲੋਂ ਸੜਕਾਂ ਉੱਤੇ ਵਾਹਨ ਚਲਾਉਣ ਦੇ ਲਈ ਲੋਕਾਂ ਕੋਲੋਂ ਟੋਲ ਟੈਕਸ ਵਸੂਲਿਆ ਜਾਂਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਟੋਲ ਟੈਕਸ ਲੋਕਾਂ ਦੇ ਲਈ ਬਣੀਆਂ ਸੜਕਾਂ ਦੀ ਮੁਰੰਮਤ ਅਤੇ ਦੇਖਭਾਲ ਲਈ ਲਿਆ ਜਾਂਦਾ ਹੈ। ਪਰ ਦੂਜੇ ਪਾਸੇ ਫਿਲੌਰ ਤੋਂ ਗੁਰਾਇਆ ਦੀ ਸੜਕ ਦੀ ਗੱਲ ਕੀਤੀ ਜਾਵੇ, ਜਿਸ ਵਿੱਚ ਵੱਡੇ ਵੱਡੇ ਖੱਡੇ ਨਜ਼ਰ ਆਉਂਦੇ ਨੇ, ਜਿਸ ਵੱਲ ਹਾਈਵੇ ਅਥਾਰਟੀ ਦਾ ਕਦੇ ਵੀ ਕੋਈ ਧਿਆਨ ਨਹੀਂ ਜਾ ਰਿਹਾ। ਜਦੋਂ ਕਿ ਕਈ ਜਗ੍ਹਾ ਤੋਂ ਨਾਲਾ ਜੋ ਸੜਕ ਦੇ ਨਾਲ ਜਾਂਦਾ ਹੈ, ਉਹ ਵੀ ਕਈ ਮੀਟਰ ਤੱਕ ਖੁੱਲ੍ਹਾ ਪਿਆ ਹੈ, ਜਿਸ ਨਾਲ ਕੋਈ ਵੀ ਹਾਦਸਾ ਕਦੇ ਵੀ ਵਾਪਰ ਸਕਦਾ ਹੈ। ਇਸ ਸੰਬੰਧੀ ਕਈ ਵਾਰੀ ਟੋਲ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਇਹ ਮਾਮਲਾ ਲਿਆਂਦਾ ਗਿਆ ਹੈ ਕਿ ਸੜਕ ਦੇ ਨਾਲ ਲੱਗੀ ਰੇਲਿੰਗ ਵੀ ਟੁੱਟੀ ਹੋਈ ਹੈ ਤੇ ਨਾਲਾ ਵੀ ਖੁੱਲ੍ਹਾ ਪਿਆ ਹੈ ਤੇ ਧੁੰਦ ਹੋਣ ਕਾਰਨ ਕਈ ਵੱਡੇ ਹਾਦਸੇ ਵਾਪਰ ਸਕਦੇ ਨੇ, ਪਰ ਇਸ ਵੱਲ ਟੋਲ ਪਲਾਜ਼ਾ ਅਥਾਰਟੀ ਦਾ ਕੋਈ ਵੀ ਧਿਆਨ ਨਹੀਂ ਹੈ। ਸ਼ਾਇਦ ਟੋਲ ਪਲਾਜ਼ਾ ਅਥਾਰਟੀ ਕਿਸੇ ਵੱਡੇ ਹਾਦਸੇ ਹੋਣ ਦੀ ਉਡੀਕ ਕਰਦੇ ਹੋਣ, ਜਿਸ ਤੋਂ ਬਾਅਦ ਟੋਲ ਪਲਾਜ਼ਾ ਅਥਾਰਟੀ ਵੱਲੋਂ ਇਸ ਉੱਤੇ ਵੱਡੇ ਬਿਆਨ ਵੀ ਦਿੱਤੇ ਜਾਣਗੇ ਕਿ ਇਸ ਦੀ ਮੁਰੰਮਤ ਕਰਵਾਈ ਜਾਵੇਗੀ। ਪਰ ਵੱਡਾ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਹੈ ਕਿ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਇਸ ਦੀ ਮੁਰੰਮਤ ਕਿਉਂ ਨਹੀਂ ਕਰਵਾਈ ਜਾ ਰਹੀ? ਲੋੜ ਹੈ ਟੋਲ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
National Highway Authority of India, ਜਿਸ ਦਾ ਕਿ ਟੋਲ ਪਲਾਜ਼ਾ ਲਾਡੋਵਾਲ ਵਿਖੇ ਸਥਿਤ ਹੈ, ਜੋ ਆਉਣ ਜਾਣ ਵਾਲੇ ਸਫਰੀਆਂ ਤੋਂ ਦਿਹਾੜੀ ਦੇ ਵਿੱਚ ਲੱਖਾਂ ਰੁਪਏ ਇਕੱਠਾ ਕਰਦੇ ਹਨ, ਉਹਨਾਂ ਦਾ ਇੱਕ ਨੈਤਿਕ ਫਰਜ਼ ਹੈ ਕਿ ਉਹ ਇਸ ਰੋਡਸ ਨੂੰ, ਹਾਈਵੇ ਨੂੰ ਮੇਨਟੇਨ ਕਰਨ। ਲੇਕਿਨ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਫਿਲੌਰ ਗੁਰਾਇਆਂ ਦੇ ਰਸਤੇ ਦੇ ਵਿੱਚ ਪੈਂਦੇ ਹਾਈਵੇ, ਉਸ ਦੇ ਨਾਲ ਲੱਗਦੇ ਸਾਈਡਸ ਤੇ ਜਿਹੜੇ ਨਾਲੇ ਬਣੇ ਹੋਏ ਹਨ, ਉਹਨਾਂ ਦੀ ਹਾਲਤ ਬਦ ਤੋਂ ਬਦਤਰ ਹੋ ਰਹੀ ਹੈ। ਬਿਲਕੁਲ ਵੀ ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਢੱਕਣ ਨਹੀਂ ਰੱਖੇ ਗਏ। ਆਉਣ ਜਾਣ ਵਾਲੇ ਲੋਕ ਕਿਸੇ ਟਾਈਮ ਵੀ ਸ਼ਿਕਾਰ ਹੋ ਸਕਦੇ ਹਨ। ਸਰਕਾਰ ਨੂੰ ਮੈਂ ਆਪਣੇ ਦੁਆਰਾ ਇਸ ਚੈਨਲ ਦੇ ਮਾਧਿਅਮ ਤੋਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਉਹਨਾਂ ਢੱਕਣਾਂ ਨੂੰ, ਉਹਨਾਂ ਰੇਲਿੰਗਸ ਨੂੰ, ਜਿਹੜੀਆਂ ਕਿ ਸਾਈਡ ਤੇ ਰੇਲਿੰਗਸ ਲਗਾਈਆਂ, ਉਹ ਵੀ ਬਹੁਤ ਬੁਰੀ ਹਾਲਤ ਦੇ ਵਿੱਚ ਹਨ, ਕਿਰਪਾ ਕਰਕੇ ਉਸ ਨੂੰ ਜਲਦੀ ਤੋਂ ਜਲਦੀ ਮੇਨਟੇਨ ਕਰਕੇ ਇੱਕ ਅੱਛੇ ਤਰੀਕੇ ਨਾਲ ਬਣਾਇਆ ਜਾਵੇ, ਤਾਂ ਕਿ ਇਸ ਧੁੰਦ ਦੇ ਮੌਸਮ ਦੇ ਵਿੱਚ, ਜਦੋਂ ਕਿ ਸ਼ਾਮ ਨੂੰ 4-5 ਵਜੇ ਵਿਜ਼ੀਬਿਲਟੀ ਬਹੁਤ ਘੱਟ ਜਾਂਦੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਆਪਣੀ ਜਾਨ ਤੋਂ ਹੱਥ ਨਾ ਧੋ। ਕਿਰਪਾ ਕਰਕੇ ਇਸ ਨੂੰ ਧਿਆਨ ਦੇ ਵਿੱਚ ਰੱਖੋ ਔਰ ਜਲਦੀ ਤੋਂ ਜਲਦੀ ਇਸ ਨੂੰ ਠੀਕ ਕਰਵਾਇਆ ਜਾਵੇ। ਸ਼ੁਕਰੀਆ।